ਦੋਸਤੋ, ਅੱਜ ਮੈਂ ਜਾ ਰਿਹਾ ਸੀ ਢਿਲਵਾਂ ਤੋਂ ਨਡਾਲਾ। ਇਹ ਢਿਲਵਾਂ ਨਡਾਲਾ ਰੋਡ ਹੈ, ਪਿੰਡ ਹੈਗਾ ਇਹ ਹੈਬਤਪੁਰ ਤੇ ਇਹ ਸ਼ਮਸ਼ਾਨ ਘਾਟ ਹੈ ਹੈਬਤਪੁਰ ਦਾ। ਜ਼ਿੰਦਗੀ ਦਾ ਜੋ ਆਖਰੀ ਸਫ਼ਰ ਹੁੰਦਾ ਹੈ, ਕਿਉਂਕਿ ਮਰਨਾ ਸੱਚ ਹੈ, ਜੀਣਾ ਝੂਠ ਹੈ, ਪਰ ਜਿਹੜੀ ਮੌਤ ਅਚਨਚੇਤ ਮੌਤ ਹੁੰਦੀ ਆ, ਦੁਰਘਟਨਾ ਵਾਲੀਆਂ ਮੌਤਾਂ ਹੁੰਦੀਆਂ, ਉਹਦੇ ਤੇ ਮਨੁੱਖ ਦਾ ਮਨ ਬੜਾ ਦੁਖਦਾ। ਉਹਦੇ ਹੀ ਰਿਲੇਟਿਵ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਚਾਹੁੰਦਾ ਵਾਂ। ਆਹ ਹੈਬਤਪੁਰ ਦੇ ਵਿੱਚ ਜਾਨਲੇਵਾ ਰੁੱਖ ਲੱਗੇ ਨੇ ਜੀ, ਜਾਨਲੇਵਾ ਰੁੱਖ। ਤਕਰੀਬਨ ਮੇਰੀ ਉਮਰ ਦੇ ਹਿਸਾਬ ਨਾਲ ਮੈਨੂੰ 20 ਸਾਲ ਹੋ ਗਏ ਨੇ ਤਕਰੀਬਨ ਆਹ ਰੁੱਖ ਮੈਨੂੰ ਲੱਗਦਾ ਸੁੱਕੇ ਦੇਖਦਿਆਂ। ਬਾਕੀ ਹੈਬਤਪੁਰ ਚੱਕੋਕੀ ਵਾਲੇ ਜੋ ਨੇੜੇ ਦੇ, ਉਹ ਜ਼ਿਆਦਾ ਦੱਸ ਸਕਦੇ ਨੇ। ਇਹ ਰੁੱਖ ਜਿਹੜੇ ਆ ਜੀ, ਜੰਗਲਾਤ ਮਹਿਕਮੇ ਦੇ ਅੰਡਰ ਆਉਂਦੇ ਨੇ ਤੇ ਇਹ ਰੁੱਖਾਂ ਨੂੰ ਕੋਈ ਵੀ ਨਹੀਂ ਵੱਢ ਰਿਹਾ, ਜੰਗਲਾਤ ਮਹਿਕਮਾ ਵੀ ਨਹੀਂ ਵੱਢ ਰਿਹਾ। ਪਰ ਤੁਸੀਂ ਉੱਦਾਂ ਦੇਖੋ, ਜੇ ਕਿਸੇ ਦਾ ਰਾਸਤਾ ਨਿਕਲਦਾ ਰੋਡ ਦੇ ਉੱਤੇ, ਜੇ ਉਹ ਕੋਈ ਰੁੱਖ ਵੱਢ ਲਵੇ ਤੇ ਕਿਵੇਂ ਉੱਤੇ ਪਰਚਾ ਕਰਦੇ ਨੇ, ਠੀਕ ਆ ਜੀ। ਤੇ ਜਿਵੇਂ ਕੋਈ ਗਰੀਬ ਆ, ਉਹ ਗਰੀਬ ਕੋਈ ਇੱਦਾਂ ਕਰ ਲਵੇ, ਕੋਈ ਟਾਹਣੀ ਚੱਕ ਲਵੇ, ਵੱਢ ਲਵੇ ਕਿਸੇ ਰੁੱਖ ਦੀ, ਤਾਂ ਉਸ ਤੇ ਵੀ ਪਰਚਾ ਕਰਦੇ ਨੇ ਗਰੀਬ ਤੇ। ਪਰ ਜਿਹੜੀਆਂ ਚੀਜ਼ਾਂ ਜਾਨਲੇਵਾ ਨੇ, ਆਹ ਦੇਖੋ ਜੀ, ਇੱਕ ਰੁੱਖ ਉੱਧਰ ਵੀ ਆ ਦੂਰ। ਜਿਹੜੀਆਂ ਚੀਜ਼ਾਂ ਜਾਨਲੇਵਾ ਨੇ, ਇਹਦੇ ਉੱਤੇ ਕੋਈ ਵੀ